ਸਭ ਬੱਲੇਬ ਬੁਝਾ ਦਿਓ ਜੀ ਸਾਡਾ ਕੁੜਮ ਬੈਟਰੀ ਵਰਗਾ ਸਭ ਬੱਲੇਬ ਬੁਝਾ ਦਿਓ ਜੀ ਸਾਡਾ ਕੁੜਮ ਬੈਟਰੀ ਵਰਗਾ ਮਿਰਚ ਆ ਰਗਡਾਲੋ ਜੀ ਸਾਡਾ ਕੁੜਮ ਕੋਟਣੇ ਵਰਗਾ ਮਿਰਚ ਆ ਰਗਡਾਲੋ ਜੀ ਸਾਡਾ ਕੁੜਮ ਕੋਟਣੇ ਵਰਗਾ ਕੋਈ ਮੱਕੀ ਗੁੜਾਲ ਜੀ ਸਾਡਾ ਕੁੜਮ ਡੈਂਗੜੇ ਵਰਗਾ ਕੋਈ ਮੱਕੀ ਗੁੜਾਲ ਜੀ ਸਾਡਾ ਕੁੜਮ ਡੈਂਗੜੇ ਵਰਗਾ ਕੋਈ ਹਰਟ ਜੜਾਲ ਜੀ ਸਾਡਾ ਕੁੜਮ ਬੈੜਕੇ ਵਰਗਾ ਕੋਈ ਹਰਟ ਜੜਾਲ ਜੀ ਸਾਡਾ ਕੁੜਮ ਬੈੜਕੇ ਵਰਗਾ ਕੋਈ ਸਾਗ ਘਟਾਲੋ ਜੀ ਸਾਡਾ ਕੁੜਮ ਕੋਟਣੇ ਵਰਗਾ ਕੋਈ ਸਾਗ ਘਟਾਲੋ ਜੀ ਸਾਡਾ ਕੁੜਮ ਕੋਟਣੇ ਵਰਗਾ ਕੋਈ ਨਾਚ ਨਚਾ ਲੋ ਜੀ ਸਾਡਾ ਕੁੜਮ ਪਟੋਲੇ ਵਰਗਾ ਕੋਈ ਨਾਚ ਨਚਾ ਲੋ ਜੀ ਸਾਡਾ ਕੁੜਮ ਪਟੋਲੇ ਵਰਗਾ ਕੋਈ ਖੇਡਾਂ ਪਵਾਲੋ ਜੀ ਸਾਡਾ ਕੁੜਮ ਤਾ ਬਾਂਦਰ ਵਰਗਾ ਕੋਈ ਖੇਡਾਂ ਪਵਾਲੋ ਜੀ ਸਾਡਾ ਕੁੜਮ ਤਾ ਬਾਂਦਰ ਵਰਗਾ ਕੋਈ ਘਗਰਾ ਸਵਾਲੋ ਜੀ ਸਾਡਾ ਕੁੜਮ ਤਾ ਦਰਜੀ ਵਰਗਾ ਕੋਈ ਘਗਰਾ ਸਵਾਲੋ ਜੀ ਸਾਡਾ ਕੁੜਮ ਤਾ ਦਰਜੀ ਵਰਗਾ ਤੁਸੀਂ ਗੁੱਸਾ ਨਾ ਕਰਿਓ ਜੀ ਸਾਡਾ ਕੁੜਮ ਤਥੋਂ ਸਿਰ ਲੱਗਦਾ ਤੁਸੀਂ ਗੁੱਸਾ ਨਾ ਕਰਿਓ ਜੀ ਸਾਡਾ ਕੁੜਮ ਤਥੋਂ ਸਿਰ ਲੱਗਦਾ